ਕਰਜ਼ਾ ਇੱਥੇ ਚਲਾ ਗਿਆ ਕਿ ਲੈਂਡ ਪੂਲਿੰਗ ਪਾਲਿਸੀ ਸਿਰਫ ਵਾਪਸ ਲਈ ਹੈ।
ਹੂੰ। ਹਾਂ, ਇਹ ਵੀ ਸਮਝਾਓ। ਇਹਦੇ ਵੀ ਸਮਝਾਓ ਵੀ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਦਾ ਪਲਾਨ ਕੀ ਸੀ, ਕਿਵੇਂ ਕਿਤੇ ਇਹ ਤਾਂ ਨਹੀਂ ਵੀ ਜਨਾਨੀਆਂ ਨੂੰ, ਜਿਹੜੀਆਂ ਆਪਣੀਆਂ ਮਹਿਲਾਵਾਂ ਨੇ, ਹਜ਼ਾਰ ਹਜ਼ਾਰ ਰੁਪਈਆ ਦੇਣ ਦੇ ਮਾਰੇ ਵੀ ਕੋਈ ਸਕੀਮ ਕਰੀ ਹੋਵੇ ਜਾਂ?
ਇਹ ਸਾਰੀ ਦੀ ਸਾਰੀ ਦਿੱਲੀ ਦੀ ਖੇਡ ਸੀ।
ਹੂੰ।
ਦਿੱਲੀ ਦੇ ਵਿੱਚ ਜਿਹੜੇ ਕੇਜਰੀਵਾਲ ਵਰਗੇ ਬ੍ਰੇਨ ਬੈਠੇ ਹੈਗੇ ਆ, ਜਿਹੜੇ ਇਨਕਮ ਟੈਕਸ ਦੀਆਂ ਨੌਕਰੀਆਂ ਛੱਡ ਕੇ ਆਏ ਆ, ਉਹਨਾਂ ਦੇ ਬ੍ਰੇਨ ਸੀ ਵੀ ਉੱਥੇ ਦੇ ਬਿਲਡਰਾਂ ਦੇ ਨਾਲ ਸੌਦੇ ਕੀਤੇ ਹੋਏ ਸੀ ਆਉਣ ਵਾਲੀਆਂ ਇਲੈਕਸ਼ਨਾਂ ਲੜਨ ਵਾਸਤੇ, ਤੇ ਵੀ ਤੁਹਾਨੂੰ ਉੱਥੇ ਜ਼ਮੀਨ ਦੇਵਾਂਗੇ, ਤੁਸੀਂ ਉਹਨੂੰ ਡਿਵੈਲਪ ਕਰਿਓ।
ਹੂੰ। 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 ਅੱਛਾ। ਹੂੰ। ਹੂੰ।
ਔਰ ਦੂਜੇ ਪਾਸੇ ਕੀ ਕਹਿ ਰਹੇ ਆ ਕਿ ਜੀ ਪ੍ਰਾਈਵੇਟ ਜਿਹੜੇ ਬਿਲਡਰ ਹੈਗੇ ਆ, ਉਹ ਜਿਹੜੇ ਹੈਗੇ ਆ ਲੋਕਾਂ ਦੀਆਂ ਜ਼ਮੀਨਾਂ ਲੈ ਕੇ ਖਾਲੀ ਉਹ ਪਈਆਂ ਹੈਗੀਆਂ, ਲੋਕਾਂ ਦਾ ਸ਼ੋਸ਼ਣ ਕਰ ਰਹੇ ਹੈਗੇ ਆ।
ਹੂੰ।
ਦੂਜੇ ਪਾਸੇ ਹੁਣ ਸਵਾਲ, ਮੈਂ ਜਿਹੜੀ ਉਹ ਕਹਾਣੀ ਸੁਣਾਈ ਆ ਨਾ, ਕਹਾਣੀ ਉਹ ਇਹੀ ਹੈਗੀ ਹੈ ਕਿ ਜਦੋਂ ਫਾਈਨਾਂਸ ਦਾ ਕੰਮ ਜਿਹੜਾ ਹੈਗਾ ਪੰਜਾਬ ਦਾ ਬੁਰੇ ਤਰੀਕੇ ਦੇ ਨਾਲ ਫੇਲ ਹੋ ਜਾਵੇ, ਤਾਂ ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਪੰਜਾਬ ਦਾ ਇਹੀ ਹਾਲ ਹੋਊਗਾ।
ਹੂੰ। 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 ਹੂੰ।
ਅੱਜ ਦੀ ਪੋਜੀਸ਼ਨ ਕੀ ਹੋ ਗਈ ਦੇਖੋ, ਕਿੰਨਾ ਝੂਠ ਬੋਲਦੀ ਹੈ ਸਰਕਾਰ, ਪੈਰ ਪੈਰ ਤੇ ਜਿਹੜਾ ਹੈਗਾ ਇਹ ਟਵਿਸਟ ਕਰਦੀ ਹੈ, ਯੂ ਟਰਨ ਮਾਰਦੀ ਹੈ।
ਹੂੰ।
ਹੁਣ ਐਲਾਨ ਕਰ ਦਿੰਦੇ ਆ, ਐਲਾਨ ਦੇ ਵਿੱਚ ਸੁਣ ਲਓ, ਤਿੰਨ ਲਾਈਨਾਂ ਦਾ ਜਿਹੜਾ ਹੈਗਾ ਹਮਨੇ ਪਾਲਿਸੀ ਵਾਪਸ ਲੈ ਲਈ।
ਐਲਾਨ ਕਰ ਦਿੰਦੇ ਨੇ ਫਿਰ। ਹੂੰ। ਹੂੰ।
ਪਾਲਿਸੀਆਂ ਕਿਵੇਂ ਬਣਦੀਆਂ? ਬਕਾਇਦਾ ਨੋਟੀਫਿਕੇਸ਼ਨ ਹੁੰਦੀ ਹੈ, ਗਜ਼ਟ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਪਬਲਿਸ਼ ਹੁੰਦੀ ਹੈ, ਸਾਰਾ ਕੁਝ ਉਹਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ।
ਹੂੰ। ਹੂੰ।
ਤੇ ਜੇ ਉਹ ਸਕ੍ਰੈਪ ਹੋਣੀ ਹੈ ਤਾਂ ਉਹ ਸੇਮ ਤਰੀਕੇ ਦੇ ਨਾਲ ਹੋਣੀ ਹੈ, ਬਕਾਇਦਾ ਗਜ਼ਟ ਨੋਟੀਫਿਕੇਸ਼ਨ ਹੋਣੀ ਆ, ਉਹ ਸਕ੍ਰੈਪ ਹੋਣੀ ਹੈਗੀ।
ਹੂੰ। ਹੂੰ।
ਉਹ ਤਾਂ ਇਹਨਾਂ ਨੇ ਹਾਲੇ ਕਰੀ ਨਹੀਂ।
ਹੂੰ।
ਲੋਕਾਂ ਨੂੰ ਇੱਕ ਜਿਹੜਾ ਹੈਗਾ ਲੋਲੀਪੌਪ ਫੜਾਤਾ ਕਿ ਆਹ ਚੱਕੋ ਜੀ ਲੋਲੀਪੌਪ, ਤੁਸੀਂ ਚੂਸਦੇ ਫਿਰੋ, ਆਹ ਤਿੰਨ ਲਾਈਨਾਂ ਦਾ ਚੀਫ ਸੈਕਟਰੀ ਤੋਂ ਇੱਕ ਬਿਆਨ ਲਿਖਾਤਾ।
ਹੂੰ।
ਪਰ ਅੱਜ ਲੋਕ ਬਹੁਤ ਸਿਆਣੇ ਆ, ਹਰ ਬੰਦਾ ਜਿਹੜਾ ਹੈਗਾ ਕਾਨੂੰਨ ਬਾਰੇ ਜਾਣਦਾ।
ਹੂੰ। ਹੂੰ।
ਇਸੇ ਕਰਕੇ ਉਹਨਾਂ ਲੋਕਾਂ ਨੇ ਜਿਹੜਾ ਅੱਜ ਕਿਸਾਨ ਯੂਨੀਅਨ ਨੇ ਵੀ ਕਹਿਤਾ ਕਿ ਅਸੀਂ ਇਹਨੂੰ ਜਿਹੜਾ ਹੈਗਾ ਚਾਲੂ ਰੱਖਾਂਗੇ, ਅਸੀਂ ਵੀ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੀ ਚਾਲੂ ਰੱਖੂਗਾ।
ਹੂੰ। ਹੂੰ। ਹੂੰ।
ਹੁਣ ਇੱਥੇ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਨਾ ਵੀ ਉਹ ਜੱਟ ਬਾਣੀਏ ਵਾਲੀ ਗੱਲ, ਇੱਥੇ ਪਿੱਠ ਟੁੱਟ ਗਈ।
ਹੂੰ। ਹੂੰ।
ਜਿਹੜੀਆਂ ਇਹਨਾਂ ਦੀਆਂ ਆਕਾਂਕਸ਼ਾਵਾਂ ਸੀ ਉਹ ਖਤਮ ਹੋ ਗਈਆਂ।
ਹੂੰ।
ਹੁਣ ਇਹਨਾਂ ਨੇ ਨਵਾਂ ਕੰਮ ਪਤਾ ਕੀ ਕਰਿਆ?
ਹੂੰ। ਹੂੰ।
ਨਵਾਂ ਕੰਮ ਇਹਨਾਂ ਨੇ ਅੱਜ ਜਿਹੜੀਆਂ ਗਮਾਡਾ ਦੀਆਂ ਜ਼ਮੀਨਾਂ ਹੈਗੀਆਂ ਮੋਹਾਲੀ ਦੀਆਂ, ਉਹਨਾਂ ਦੀ ਸਾਰੇ ਪੇਪਰ ਤਿਆਰ ਕਰਕੇ ਅਫਸਰਾਂ ਨੇ 20,000 ਕਰੋੜ ਰੁਪਏ ਦਾ, 20,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈਗਾ ਚੱਕਣ ਦੀ ਤਿਆਰੀ ਵਿੱਢ ਲਈ।
ਅੱਛਾ। ਹੂੰ। ਅੱਛਾ। ਅੱਛਾ। ਵਾਹ ਜੀ।
ਠੀਕ ਹੈ, ਔਰ ਨਾਲ ਦੀ ਨਾਲ ਹੀ ਪੇਪਰ ਜਿਹੜੇ ਹੈਗੇ ਆ ਸਬਮਿਟ ਕਰਤੇ।
ਹੂੰ। ਹੂੰ।
ਮਤਲਬ ਕਿਸਾਨ ਮਤਲਬ ਜਿਹੜਾ ਹੈਗਾ ਉਹਨੂੰ ਡੁੱਬਣ ਦੀ ਤਿਆਰੀ ਹੈ ਔਰ ਪੰਜਾਬ ਨਾਲ ਡੁੱਬ ਰਿਹਾ।
ਹੂੰ। ਹੂੰ।
ਪੰਜਾਬ ਦੇ ਵਿੱਚ ਜਿਹੜੇ ਲੋਕ ਹੈਗੇ ਆ, ਦੇਖੋ ਕਿਸਾਨੀ ਹੈ ਨਾ ਜਿਹੜੀ, ਇਹ ਇੰਨਾ ਇਸ ਤਰ੍ਹਾਂ ਦਾ ਇੱਕ ਕਿੱਤਾ ਹੈਗਾ ਜਿਹਦੇ ਵਿੱਚ ਜਦੋਂ ਕਰੋਨਾ ਹੋਇਆ ਨਾ, ਸਭ ਕੁਝ ਡੁੱਬ ਗਿਆ ਸੀ, ਪਰ ਪੰਜਾਬ ਨਹੀਂ ਸੀ ਡੁੱਬਿਆ, ਕਿਉਂਕਿ ਕਿਸਾਨੀ ਦੇ ਵਿੱਚ ਇਹਨਾਂ ਲੋਕਾਂ ਨੇ ਲੰਗਰਾਂ ਤੱਕ ਲਾ ਕੇ ਲੋਕਾਂ ਦੇ ਢਿੱਡ ਭਰਨ ਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ
ਅੱਜ ਇਹ ਤਾਂ ਬਹੁਤ ਵੱਡੀ ਚਾਲ ਹੈ।
ਹੂੰ
ਕਦੇ ਤੁਸੀਂ ਇਹਨਾਂ ਦੇ ਵਿੱਚ ਦੀ ਸੜਕਾਂ ਕੱਢਦੇ ਹੋ ਔਰ ਸੜਕਾਂ ਕੱਢਦੇ ਹੋ 20-20 ਫੁੱਟ ਉੱਚੀਆਂ, ਤੇ ਜਿਹਦੇ 2 ਕਿੱਲੇ ਇੱਧਰ ਰਹਿ ਗਏ, 2 ਇੱਧਰ ਰਹਿ ਗਏ, ਉਹ ਟੱਪ ਕੇ ਕਿਵੇਂ ਜਾ ਕੇ ਆਪਣੀ ਜਿਹੜੀ ਹੈਗੀ ਪਾਣੀ ਦੀ ਮਾਰ ਵੀ ਪੈਣੀ ਆ, ਰੋਕਾਂ ਲੱਗਣੀਆਂ ਥਾਂ ਥਾਂ ਦੇ ਉੱਤੇ।
ਹੂੰ ਪਾਣੀ ਦੀ ਮਾਰ ਵੀ ਪੈਣੀ ਹੈ। ਹੂੰ ਹੂੰ
ਅੱਜ ਹੜ੍ਹਾਂ ਦੀਆਂ ਸਥਿਤੀਆਂ ਤੁਹਾਨੂੰ ਤੁਹਾਡੇ ਸਾਹਮਣੇ ਦਿਖ ਰਹੀਆਂ।
ਹੂੰ ਹੂੰ
20,000 ਕਰੋੜ ਰੁਪਈਏ ਦਾ ਲੋਨ ਤਾਂ ਇਹਨਾਂ ਨੇ ਆ ਚੱਕ ਲਿਆ, ਨਾਲ ਜਿਹੜੇ ਉਦਯੋਗ ਵਿਭਾਗ ਹੈਗੇ ਆ ਉਹਨਾਂ ਨੂੰ ਆਰਡਰ ਕਰਤੇ ਕਿ 1441 ਕਰੋੜ ਰੁਪਈਆ ਜਮ੍ਹਾਂ ਕਰਾਓ
ਹੂੰ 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 ਅੱਛਾ।
ਖਾਤੇ ਉਹਦੇ ਵਿੱਚ ਸਰਕਾਰ ਕੋਲ।
ਹੂੰ ਹੂੰ
ਉਹ ਜਿਹੜੇ ਵਿਭਾਗ ਹੈਗੇ ਆ, ਹੁਣ ਉਹ ਸਵਾਲ ਇਹ ਆ ਵੀ ਜਮ੍ਹਾਂ ਤਾਂ ਤਾਂ ਕਰਾਉਣ ਜੇ ਉਹਨਾਂ ਕੋਲ ਹੋਣ।
ਹੂੰ
ਤੁਸੀਂ ਕਿਹੜਾ ਮਹਿਕਮਾ ਅੱਜ ਜਿਹੜਾ ਚੱਲ ਰਿਹਾ ਹੈਗਾ, ਤੁਸੀਂ PWD ਦਾ ਹਾਲ ਦੇਖ ਲਓ, ਕੋਈ ਪੈਸਾ ਨਹੀਂ ਹੈਗਾ, ਕੋਈ ਸੜਕ ਨਹੀਂ ਬਣ ਰਹੀ, ਕੋਈ ਬਿਲਡਿੰਗ ਨਹੀਂ ਬਣ ਰਹੀ, ਕੋਈ ਕੰਮ ਨਹੀਂ ਚੱਲ ਰਿਹਾ।
ਹੂੰ ਹੂੰ
ਕਾਰਨ ਕੀ? ਪੈਸਾ।
ਹੂੰ ਨਹੀਂ, ਧਾਰਨੀ ਸਾਹਿਬ, ਬਣ ਰਹੀਆਂ ਨੇ ਸੜਕਾਂ।
ਠੀਕ ਹੈ। ਹਾਂ,
ਅੱਜ ਫਤਿਹਗੜ੍ਹ ਸਾਹਿਬ ਆਪਣੇ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਕਹਿੰਦੇ ਇੰਨੇ ਇੰਨੇ ਕੁ ਬੋਰੀਆਂ 'ਚ ਨਾ ਲਿਆ ਕੇ ਬਜਰੀ ਪਾ ਪਾ ਕੇ ਸੜਕਾਂ ਬਣਾ ਰਹੇ ਨੇ, ਪੈਚ ਲਾ ਰਹੇ ਨੇ।
ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਇੱਟਾਂ ਦੇ ਰੋੜੇ ਲਿਆ ਕੇ ਸੜਕਾਂ ਦੇ, ਸਰਹੰਦ ਮਿਊਨਿਸਪਲ ਕਮੇਟੀ ਦੀ ਹਦੂਦ 'ਚ ਸੜਕਾਂ ਤੇ ਰੋੜੇ ਪਾ ਕੇ ਉਹ ਕਰਾਹ ਦੇ ਨਾਲ ਜਿਹੜੇ ਹੈਗੇ ਪੱਧਰ ਕਰੇ ਜਾ ਰਹੇ ਆ।
ਹਾਂ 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 ਹਾਂ, ਇਦਾਂ ਹੀ ਕਰ ਰਹੇ।
ਭਗਵੰਤ ਸਾਹਿਬ, ਜਿੱਥੇ ਜਿੱਥੇ ਪਾਣੀ ਖੜਾ ਉੱਥੇ ਉੱਥੇ ਉਹ ਜਿਹੜੀਆਂ ਫਲੱਸ਼ ਦੇ ਵਿੱਚੋਂ ਉਹ ਵੈਕਿਊਮ ਵਾਲੀਆਂ ਜ਼ਮੀਨਾਂ ਹੁੰਦੀਆਂ ਨਾ, ਟੈਂਕੀਆਂ, ਉਹਨਾਂ ਦੇ ਨਾਲ ਪਾਣੀ ਕੱਢਿਆ ਜਾ ਰਿਹਾ।
ਹਾਂ, ਟੈਂਕੀਆਂ ਹੁੰਦੀਆਂ ਨੇ, ਟੈਂਕੀਆਂ ਹੁੰਦੀਆਂ ਨੇ। ਹਾਂ ਹਾਂ, ਫਿਰ ਵੀ ਕੰਮ ਤਾਂ ਕਰ ਰਹੇ ਨੇ ਨਾ ਖੁਸ਼ ਕਰਨ ਨੂੰ।
ਕਰ ਰਹੇ ਆ ਜੀ, ਰਾਤ ਸਾਰੀ ਰਾਤ ਕੰਮ ਚੱਲਦਾ ਰਿਹਾ, ਸਾਰੀ ਸਾਰੀ ਰਾਤ।
ਸਾਰੀ ਰਾਤ ਖੁਸ਼ ਕਰਨ ਵਾਸਤੇ ਕੰਮ ਕਰਿਆ, ਲੋਕਾਂ ਵਾਸਤੇ ਨਹੀਂ ਕਰਨਾ।
ਹਾਂ ਬਿਲਕੁਲ, ਸਾਰੀ ਰਾਤ ਕੰਮ ਚੱਲਦਾ ਰਿਹਾ ਭਗਵੰਤ ਮਾਨ ਸਾਹਿਬ ਆਤੇ।
ਹਾਂ ਹਾਂ।
ਔਰ ਇੱਥੇ ਗਰੀਬ ਜਿਹੜੇ ਹੈਗੇ ਆ, ਪੁਲਿਸ ਵਾਲੇ ਵਿਚਾਰੇ, ਉਹ ਖੜੇ ਆ,
ਧਾਰਨੀ ਸਾਹਿਬ, ਕੁਝ ਦਿਨ ਪਹਿਲਾਂ ਨਾ ਇੱਕ ਨੌਜਵਾਨ ਰਾਤ ਨੂੰ 8:30 9 ਵਜੇ ਦੇ ਕਰੀਬ ਆਪਣੇ ਉਰੇ ਪੰਪ ਕੋਲ ਜਾਂਦਾ, ਉੱਥੇ ਟੋਏ 'ਚ ਉੱਭੜ ਕੇ ਉਹ ਬੰਦਾ ਫੁੱਟਪਾਥ ਤੇ ਵੱਜ ਕੇ ਮੁੰਡਾ ਮਰ ਜਾਂਦਾ।
ਮੌਤ ਹੋ ਜਾਂਦੀ ਆ।
ਹਾਂ, ਫਿਰ ਵੀ ਨਹੀਂ, ਹਾਂ, ਕਿਸੇ ਨੇ ਨਹੀਂ ਪੁੱਛਿਆ।
ਦੱਸੋ ਕਿਹਨੇ ਪੁੱਛਿਆ, ਕਿਹਨੇ ਪੁੱਛਿਆ?
ਨਹੀਂ।
ਸਵਾਲ ਇਹ ਹੈਗਾ ਜੀ।
ਹੂੰ ਹੂੰ
ਅੱਛਾ ਅੱਗੇ ਸੁਣੋ, ਪੰਜਾਬ ਦਾ ਅੱਜ ਬਾਲ ਬਾਲ ਜਿਹੜਾ ਹੈਗਾ ਕਰਜ਼ੇ 'ਚ ਬੰਨਿਆ ਵਾ।
ਹੂੰ ਹੂੰ ਹੂੰ
ਪੰਜਾਬ ਦਾ ਬਾਲ ਬਾਲ, ਉਹ ਬਾਲ ਬਾਲ ਕਿਵੇਂ, ਮੈਂ ਤੁਹਾਨੂੰ ਦੱਸਦਾ ਕਿ ਅੱਜ ਜਿਹੜਾ ਬੱਚਾ ਪੈਦਾ ਹੋਊਗਾ, ਜਿਹੜਾ ਪੈਦਾ ਹੋਊਗਾ ਕਰਜ਼ੇ ਦੀ ਪੰਡ ਲੈ ਕੇ ਪੈਦਾ ਹੁੰਦਾ।
ਹੂੰ ਹੂੰ ਅੱਛਾ।
ਅਗਲੀ ਗੱਲ, ਅੱਜ ਇੱਕ ਬਹੁਤ ਵੱਡਾ ਅੰਕੜਾ ਆਇਆ ਵਾ ਕਿ ਪੰਜਾਬ ਦੇ ਜਿੰਨੇ ਸਟੂਡੈਂਟਸ ਹੈਗੇ ਆ ਜਿਹੜੇ ਐਜੂਕੇਸ਼ਨ ਵਾਸਤੇ ਲੋਨ ਲੈ ਰਹੇ ਆ, 500 ਕਰੋੜ ਰੁਪਈਆ ਪਰ ਈਅਰ ਦਾ ਲੋਨ ਉਹਨਾਂ ਦੇ ਸਿਰ ਤੇ ਚੜ੍ਹ ਰਿਹਾ।
ਹੂੰ ਹੂੰ ਨਹੀਂ, ਇਹ ਤਾਂ ਧਾਰਨੀ ਸਾਹਿਬ ਕਹਿੰਦੇ ਸੀ ਵੀ ਅਸੀਂ ਸਿੱਖਿਆ ਨੀਤੀ ਲੈ ਕੇ ਆਵਾਂਗੇ, ਸਿਹਤ ਨੀਤੀ ਲੈ ਕੇ ਆਵਾਂਗੇ, ਸਿਹਤ ਸਹੂਲਤਾਂ।
ਮੈਂ ਉਹੀ ਪੁੱਛਦਾ ਨਾ, ਮੈਂ ਕਿਹਾ ਜੀ ਤੁਸੀਂ ਸਾਰੀਆਂ ਨੀਤੀਆਂ ਗਿਣ ਦਿੰਦਾ ਮੈਂ, ਪਿਛਲੇ 4 ਸਾਲਾਂ ਦੇ ਵਿੱਚ 2114.39 ਕਰੋੜ ਰੁਪਈਏ ਦਾ ਜਿਹੜਾ
ਹਾਂ ਹਾਂ। ਅੱਛਾ।
ਲੋਨ ਹੈ ਜਿਹੜਾ ਸਟੂਡੈਂਟਸ ਦੇ ਸਿਰ ਦੇ ਉੱਤੇ ਚੜ੍ਹ ਗਿਆ। ਜਿਹੜੀ ਐਜੂਕੇਸ਼ਨ ਫ੍ਰੀ ਕਰਨੀ ਸੀ ਇਹਨਾਂ ਨੇ, ਜਿਹੜੀ ਐਜੂਕੇਸ਼ਨ ਜਿਹੜੀ ਹੈਗੀ ਵਧੀਆ ਤਰੀਕੇ ਨਾਲ ਚਲੋ ਲੋਨ ਲਿਆ।
ਐਜੂਕੇਸ਼ਨ ਕਰ ਪੜ੍ਹਨ ਵਾਸਤੇ ਬੱਚਿਆਂ ਨੇ ਲੋਨ ਲਿਆ।
2114 ਕਰੋੜ ਰੁਪਇਆ ਪਿਛਲੇ 4 ਸਾਲ 'ਚ, 500 ਕਰੋੜ ਰੁਪਇਆ ਪਰ ਈਅਰ ਚੱਲ ਰਿਹਾ ਹੈਗਾ। ਹੁਣ ਰਹਿ ਗਿਆ ਵਿਭਾਗਾਂ ਦੀ ਤੁਸੀਂ ਗੱਲ ਪੁੱਛ ਲਈ।
ਨਹੀਂ ਧਾਰਨੀ ਸਾਹਿਬ, ਤੁਹਾਡੀ ਗੱਲ ਕੱਟਦਾ, ਵਿਭਾਗਾਂ ਦੇ ਆਪਾਂ ਫੇਰ ਆਉਣੇ ਆ। ਤੁਸੀਂ ਕਿਹਾ ਵੀ ਸਟੂਡੈਂਟ ਲੋਨ ਲੈ ਕੇ ਪੜ੍ਹਦੇ ਨੇ। 2022 ਦਾ ਅਕਾਲੀ ਦਲ ਦਾ ਮੈਨੀਫੈਸਟੋ ਹੈ, ਮੈਨੂੰ ਯਾਦ ਹੈ, ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਅਸੀਂ ਵੀ ਜਵਾਕਾਂ ਨੂੰ ਆਈਲੈਟਸ ਵਾਸਤੇ ਲੋਨ ਦੇਵਾਂਗੇ ਉੱਥੇ।
ਨਹੀਂ, ਦੇਖੋ ਗੱਲ ਇਹ ਹੈਗਾ ਜੀ, ਉਹਨਾਂ ਲੋਕਾਂ ਲਈ ਸੀ ਜਿਹੜੇ ਲੋਕ ਉਹਨਾਂ ਟਾਈਮਾਂ ਦੇ ਵਿੱਚ ਬਾਹਰ ਜਾਣਾ ਚਾਹੁੰਦੇ ਸੀ, ਠੀਕ ਹੈ।
ਹੂੰ ਹੂੰ
ਨਹੀਂ, ਇੱਕ ਰੁਝਾਨ ਬਣਿਆ ਵਾ ਸੀ।
ਹੱਥ ਕੰਡਾ ਤਾਂ ਬਣਾਇਆ ਨਾ ਇਲੈਕਸ਼ਨ ਵਾਲਾ।
ਮੈਂ ਕਹਿੰਦਾ ਵੀ ਨਹੀਂ ਕਰਨਾ ਨਹੀਂ ਚਾਹੀਦਾ ਸੀ।
ਹੂੰ
ਇਹ ਲੋੜ ਨਹੀਂ ਹੈਗੀ ਲੋਕਾਂ ਨੂੰ ਲੁਭਾਉਣ ਦੀ, ਲੋਕਾਂ ਨੂੰ ਸੁਸਾਇਟੀ ਨੂੰ ਖੁਸ਼ਹਾਲ ਕਰਨ ਦੀ ਲੋੜ ਹੈਗੀ ਆ।
ਹੂੰ ਹੂੰ
ਸੁਸਾਇਟੀ ਜਦੋਂ ਤੁਸੀਂ ਪੈਰਾਂ 'ਤੇ ਆ ਜਾਓਗੇ ਨਾ, ਤਾਂ ਤੁਸੀਂ ਸਾਰਾ ਕੁਝ ਕਰ ਲਓਗੇ।
ਹੂੰ।